ਆਏ ਦਿਨ ਵੱਖੋ ਵੱਖ ਸੁਸਾਇਟੀਆਂ ਦੇ ਵੱਲੋਂ ਸਮਾਜ ਦੀ ਭਲਾਈ ਦੇ ਲਈ ਵੱਖੋ ਵੱਖ ਕੈਂਪ ਲਗਾਏ ਜਾਂਦੇ ਨੇ। ਹੁਣ ਇੱਕ ਸਮਾਜ ਸੇਵਾ ਸੁਸਾਇਟੀ ਦੇ ਵੱਲੋਂ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਇਕੱਠਾ ਹੋਇਆ ਗਿਆ। ਇਹ ਜਿਹੜਾ ਖੂਨਦਾਨ ਕੈਂਪ ਸੀ, ਉਹ ਸ਼ਕਤੀ ਯੂਥ ਵੈਲਫੇਅਰ ਸੁਸਾਇਟੀ ਦੇ ਵੱਲੋਂ ਲਗਾਇਆ ਗਿਆ। ਇਹ ਉਹਨਾਂ ਦਾ 11ਵਾਂ ਖੂਨਦਾਨ ਕੈਂਪ ਸੀਗਾ, ਜਿਸ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਭਾਰੀ ਗਿਣਤੀ ਦੇ ਵਿੱਚ ਇਕੱਠਾ ਹੋਇਆ ਗਿਆ ਅਤੇ ਉਹਨਾਂ ਦੇ ਵੱਲੋਂ ਸਿਰਫ ਇੰਨਾ ਹੀ ਨਹੀਂ, ਇਸ ਦੇ ਵਿੱਚ ਸਮਾਜਿਕ ਅਤੇ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਦੀ ਰਹੀ ਖਾਸ ਸ਼ਮੂਲੀਅਤ। ਇਸ ਸੁਸਾਇਟੀ ਦੇ ਵੱਲੋਂ ਸਮੇਂ-ਸਮੇਂ ਤੇ ਲੋਕਾਂ ਦੀ ਭਲਾਈ ਦੇ ਵਾਸਤੇ ਕੈਂਪ ਲਗਾਏ ਜਾਂਦੇ ਨੇ। ਇਸ ਵਾਰ ਉਹਨਾਂ ਦੇ ਵੱਲੋਂ 11ਵਾਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਵੀ ਵੱਧ ਚੜ੍ਹ ਕੇ ਹਿੱਸਾ ਲਿੱਤਾ ਗਿਆ।
ਸ਼ਕਤੀ ਯੂਥ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਦੋ ਤਿੰਨ ਬਹੁਤ ਵਧੀਆ ਸਮਾਗਮ ਕੀਤੇ ਜਾਂਦੇ ਨੇ। ਇੱਕ ਤਾਂ ਇਹ ਆ ਜਿਹੜਾ ਕੰਮ ਕਰਦੇ ਨੇ ਸਭ ਤੋਂ ਪਰਉਪਕਾਰੀ, ਖੂਨਦਾਨ ਕੈਂਪ ਲਾ ਕੇ ਲੋੜਵੰਦ ਮਰੀਜ਼ਾਂ ਦੀ, ਲੋਕਾਂ ਦੀ ਜ਼ਿੰਦਗੀ ਬਚਾਉਣ ਦਾ ਵੱਡਾ ਉਪਰਾਲਾ ਕਰਦੇ ਨੇ। ਇਹ ਬਹੁਤ ਪਰਉਪਕਾਰੀ ਕਾਜ ਆ। ਕਿਸੇ ਵੀ ਲੋੜਵੰਦ ਨੂੰ ਬਿਨਾਂ ਕਿਸੇ ਜਾਤ, ਬਰਾਦਰੀ, ਧਰਮ, ਇਲਾਕਾ, ਬੋਲੀ ਦੇਖੇ ਤੇ ਮਨੁੱਖ ਦਾ ਖੂਨ ਮਨੁੱਖ ਨੂੰ ਬਚਾਉਂਦਾ। ਇਹ ਇਹਨਾਂ ਦਾ ਪਰਉਪਕਾਰੀ ਕਾਜ ਆ। ਇੱਕ ਇਹ ਕੀਰਤਨ ਦਰਬਾਰ ਕਰਾਉਂਦੇ ਨੇ, ਉਹ 'ਚ ਬਹੁਤ ਵੱਡਾ ਇਹਨਾਂ ਦਾ ਗੁਰਬਾਣੀ ਦਾ ਕੀਰਤਨ ਕਰਾ ਕੇ ਲੋਕਾਂ ਨੂੰ ਗੁਰੂ ਦੇ ਨਾਲ ਜੋੜਦੇ ਨੇ। ਅੱਜ ਦੇ ਸਮੇਂ ਦੀ ਬਹੁਤ ਲੋੜ ਆ ਯੂਥ ਨੂੰ ਸਹੀ ਰਾਹ ਦਿਖਾਉਣ ਵਾਸਤੇ ਧਰਮ ਨਾਲ ਜੋੜਨ। ਤੇ ਇੱਕ ਮਹਾਮਾਈ ਦਾ ਜਾਗਰਣ ਵੀ ਕਰਾਉਂਦੇ ਨੇ। ਸਾਲ 'ਚ ਤਿੰਨ ਕੰਮ ਇਹ ਬਹੁਤ ਵਧੀਆ ਕਰਾਉਂਦੇ ਨੇ, ਜਿਹੜਾ ਮੈਂ ਸਮਝਦਾ ਵੀ ਹਰ ਸੁਸਾਇਟੀ ਨੂੰ, ਹਰ ਸਮਾਜ ਸੇਵੀ ਸੰਸਥਾ ਨੂੰ, ਹਰ ਚੰਗੇ ਬੰਦਿਆਂ ਨੂੰ, ਹਰ ਗੁਰਦੁਆਰੇ ਮੰਦਰ ਨੂੰ ਇਹ ਕੰਮ ਕਰਨੇ ਚਾਹੀਦੇ ਆ, ਤਾਂ ਜੋ ਸਮਾਜ ਵਿੱਚ ਜਿਹੜੀਆਂ ਬੁਰਾਈਆਂ ਆਈਆਂ ਨੇ, ਅੱਜ ਸਾਡੇ ਸਮਾਜ 'ਚ ਸਭ ਤੋਂ ਵੱਡੀ ਬੁਰਾਈ ਆ ਨਸ਼ਿਆਂ ਦੀ। ਨਸ਼ਿਆਂ ਤੋਂ ਬਚਾਅ ਦੀ ਖਾਤਰ ਨੌਜਵਾਨਾਂ ਨੂੰ ਧਰਮ ਨਾਲ ਜੋੜਨਾ, ਕਿੱਤੇ ਨਾਲ ਜੋੜਨਾ, ਸਮਾਜ ਨਾਲ ਜੋੜਨਾ, ਵਿਰਸੇ ਨਾਲ ਜੋੜਨਾ, ਇਹ ਸਭ ਤੋਂ ਵੱਡਾ ਪਰਉਪਕਾਰੀ ਕਾਜ ਆ। ਤੇ ਮੈਂ ਸਮਝਦਾ ਵੀ ਸ਼ਕਤੀ ਯੂਥ ਵੈਲਫੇਅਰ ਸੁਸਾਇਟੀ ਇਹ ਕੰਮ ਕਰਦੀ ਆ, ਸੋ ਇਹ ਵਧਾਈ ਦੇ ਪਾਤਰ ਨੇ ਔਰ ਹਰ ਸਾਲ ਹਰ ਸਮੇਂ ਤਤਪਰ ਰਹਿੰਦੇ ਨੇ ਲੋਕ ਸੇਵਾ ਵਾਸਤੇ। ਸੋ ਮੈਂ ਇਸ ਪੂਰੀ ਸਮੁੱਚੀ ਸੁਸਾਇਟੀ ਨੂੰ ਵਧਾਈ ਦਿੰਦਾ, ਇਹਨਾਂ ਦੇ ਮਾਤਾ ਪਿਤਾ ਨੂੰ ਵੀ ਵਧਾਈ ਦਿੰਦਾ, ਜਿਨ੍ਹਾਂ ਨੇ ਬੱਚਿਆਂ ਨੂੰ ਚੰਗੀ ਸਿੱਖਿਆ ਦਿੱਤੀ, ਚੰਗਾ ਰਾਹ ਦਿਖਾਇਆ।
ਸ਼ਕਤੀ ਯੂਥ ਵੈਲਫੇਅਰ ਸੁਸਾਇਟੀ ਵੱਲੋਂ ਇੱਕ 11ਵਾਂ ਮਹਾਨ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਭਾਜੀ, ਜਿਹਦੇ ਵਿੱਚ ਹੁਣ ਤੱਕ ਭਾਜੀ 65 ਯੂਨਿਟਾਂ ਹੋ ਚੁੱਕੀਆਂ ਨੇ ਤੇ ਸ਼ਾਮ ਤੱਕ 200 ਯੂਨਿਟ ਦੇ ਗੇੜ ਹੋ ਜਾਏਗੀ ਭਾਜੀ।
ਸਾਡੀ ਨੌਜਵਾਨ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਨਸ਼ੇ ਵਗੈਰਾ ਨੂੰ ਤਿਆਗ ਕੇ ਸਾਡੇ ਸੁਸਾਇਟੀ ਦਾ ਸਾਥ ਦਿਓ, ਖੂਨਦਾਨ ਕੈਂਪ ਤੇ ਹੋਰ ਧਾਰਮਿਕ ਕੰਮਾਂ ਦੇ ਵਿੱਚ ਸਾਡਾ ਸਹਿਯੋਗ ਦਿਓ ਭਾਜੀ।
ਅੱਜ ਦਾ ਜਿਹੜਾ ਕੈਂਪ ਆ, ਸ਼ਕਤੀ ਯੂਥ ਵੈਲਫੇਅਰ ਸੁਸਾਇਟੀ ਵੱਲੋਂ ਗੋਲਡੀ ਜੀ, ਰਾਜੂ ਜੀ ਔਰ ਉਹਨਾਂ ਦੇ ਮਹੱਲੇ ਦੇ ਸਮੂਹ ਜਿਹੜੀ ਟੀਮ ਹੈਗੀ ਇਲਾਕੇ ਦੀ, ਇਹਨਾਂ ਨਾਲ ਸਹਿਯੋਗ ਦਾ ਕੈਂਪ ਲੱਗਦਾ। 11ਵਾਂ ਕੈਂਪ ਲਗਾਇਆ ਜਾ ਰਿਹਾ ਹੈ। ਹਜੇ ਤੱਕ 65 ਤੋਂ 70 ਯੂਨਿਟ ਹੋ ਗਈ, ਸ਼ਾਮ ਤੱਕ ਹੋ ਸਕਦਾ ਕਿ ਲਗਭਗ 200 ਟੱਪ ਜੂਗੀ ਇਹ ਵਾਲੀ। ਔਰ ਹਰ ਸਾਲ ਇਹ ਆਪਣੇ ਮਹੱਲੇ ਦੇ ਵਿੱਚ ਕੋਈ ਨਾ ਕੋਈ ਧਾਰਮਿਕ ਪ੍ਰੋਗਰਾਮ ਕਰਵਾਉਂਦੇ ਰਹਿੰਦੇ ਆ। ਔਰ ਮੇਰੀ ਅਪੀਲ ਇਹੀ ਹੈ ਸਾਰੇ ਮੁਬਾਰਕ ਵਾਸੀਆਂ ਨੂੰ ਕਿ ਇਹਨਾਂ ਦਾ ਸਹਿਯੋਗ ਵੱਧ ਤੋਂ ਵੱਧ ਦਿਓ ਕਿ ਜਿਹੜਾ ਬਲੱਡ ਕੈਂਪ ਹੈ, ਕਿ ਜਿਹੜਾ ਕਿ ਖੂਨਦਾਨ ਹੈ, ਮਹਾਦਾਨ ਹੈ। ਇਸ ਤੋਂ ਉੱਪਰ ਵੱਡਾ ਕੋਈ ਦਾਨ ਨਹੀਂ ਹੈਗਾ। ਜੇ ਕਿਸੇ ਬੰਦੇ ਦੀ ਜ਼ਿੰਦਗੀ ਬਚਾਈ ਜਾਂਦੀ ਹੈ ਤੇ ਕਿਸੇ ਨੂੰ ਖੂਨ ਦੇਣਾ ਚਾਹੀਦਾ, ਜ਼ਰੂਰ ਦੇਣਾ ਚਾਹੀਦਾ। ਸੁਸਾਇਟੀ ਵੱਲੋਂ, ਇਹਨਾਂ ਵੱਲੋਂ ਉਪਰਾਲੇ ਹਰ ਵਾਰ ਕੋਈ ਨਾ ਕੋਈ ਕੀਤਾ ਜਾਂਦਾ ਜੀ। ਨਸ਼ੇ ਵਿਰੁੱਧ ਖਿਲਾਫ ਨਾਟਕ ਹੋਣਾ ਵਾ, ਉਸ ਤੋਂ ਬਾਅਦ ਜਿਹੜਾ ਅੱਜ ਖੂਨ ਕੈਂਪ ਲੱਗਿਆ ਵਾ, ਉਸ ਤੋਂ ਬਾਅਦ ਇਹਨਾਂ ਦੇ ਮਹੱਲੇ ਦੇ ਵਿੱਚ ਕੀਰਤਨ ਦਰਬਾਰ ਵੀ ਹੋਣਾ ਵਾ। ਹੋਰ ਬਾਕੀ ਸਕੂਲ, ਜ਼ਰੂਰਤਮੰਦ ਬੱਚਿਆਂ ਨੂੰ ਕਿਤਾਬਾਂ, ਕਾਪੀਆਂ, ਜ਼ਰੂਰਤਮੰਦ ਨੂੰ ਰਾਸ਼ਨ, ਇਹ ਸੁਸਾਇਟੀ ਵੱਲੋਂ ਬਹੁਤ ਵੱਡੇ ਉਪਰਾਲੇ ਕੀਤੇ ਜਾਂਦੇ ਆ। ਪਰ ਮੇਰੀ ਅਪੀਲ ਇਹੀ ਹੈ ਕਿ ਇਹਨਾਂ ਦੇ ਕਲੱਬ ਦੇ ਨਾਲ ਜੁੜ ਕੇ ਜਿੰਨਾ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਂਦਾ ਵਾ, ਉਹ ਦਿਓ, ਆਪਣੇ ਏਰੀਆ ਦਾ ਨਾਮ ਰੋਸ਼ਨ ਕਰੀਏ ਆਪਾਂ।